ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੇ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਹਾਇ। ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲਣਾ ਜੇ।
ਵਾਹਿਗੁਰੂ, ਵਾਹਿਗੁਰੂ।
ਸਾਹਮਣੇ। ਯੈਸ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਗਾਜ਼ ਦੇ 12 ਸਾਲ ਪੂਰੇ ਹੋਣ ਤੇ ਆਗਾਜ਼ ਨੇ ਜੋ ਨਵਾਂ ਦਫ਼ਤਰ ਬਣਾਇਆ, ਉਹਦੇ ਵਿੱਚ ਬਾਬਾ ਜੀ ਦਾ ਪ੍ਰਕਾਸ਼ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਅੱਜ ਲਿਆ ਗਿਆ।
ਪਿੱਛੇ ਕਰ ਲਓ।
ਸਾਰੀਆਂ ਮੇਰੀਆਂ ਭੈਣਾਂ, ਮਾਵਾਂ, ਭਰਜਾਈਆਂ ਜਾਂ ਮੇਰੇ ਦੋਸਤ, ਮੇਰੇ ਬਜ਼ੁਰਗ ਸਾਰੇ ਹੀ ਪਹੁੰਚੇ। ਮੇਰੀ ਸਾਰੀ ਆਗਾਜ਼ ਦੀ ਟੀਮ ਜਿਹੜੀ, ਸਾਰੇ ਵੀ ਪਹੁੰਚੇ। ਬਿੱਟੂ ਭਾਜੀ, ਉਧਰੋਂ ਸਿੱਖ ਤਾਲਮੇਲ ਤੋਂ ਸਾਰੇ ਵੀਰ, ਹੋਰ ਵੀ ਬਹੁਤ ਸਾਰੇ ਅਕਾਲੀ ਦਲ ਲੀਡਰ, ਸ਼ੈਰੀ ਚੱਢਾ, ਸਭ ਇੱਥੇ ਪਹੁੰਚੇ। ਅੱਜ ਇਹ ਛੋਟੀਆਂ ਦੋ ਬੱਚੀਆਂ ਤੁਸੀਂ ਜਿਹੜੀਆਂ ਦੇਖ ਰਹੇ ਹੋ, ਅਸੀਂ ਅੱਜ ਰਿਬਨ ਇਹਨਾਂ ਤੋਂ ਕਟਾ ਰਹੇ ਹਾਂ, ਕਿਉਂਕਿ ਇਹ ਦੋ ਬੱਚੀਆਂ ਉਹ ਨੇ ਜਿਹੜੀਆਂ ਕਿ ਆਗਾਜ਼ ਦੀਆਂ ਸਭ ਤੋਂ ਵੱਡੀਆਂ ਸਮਰਥਕ ਨੇ। ਜਦੋਂ ਵੀ ਆਗਾਜ਼ ਦਾ ਕੋਈ ਬਲੱਡ ਕੈਂਪ ਲਗਾਈਦਾ, ਕੁਝ ਵੀ ਕਰੀਦਾ, ਇਹ ਬੇਟੀਆਂ ਉੱਥੇ ਪਹੁੰਚੀਆਂ ਹੁੰਦੀਆਂ ਨੇ, ਆ ਕੇ ਨਾਲ ਸੇਵਾ ਕਰਦੀਆਂ ਨੇ, ਨਾਲੇ ਆਪਣੀ ਫੇਸਬੁੱਕ ਦੇ ਉੱਤੇ ਸਾਡੀ ਆਗਾਜ਼ ਦੀ ਪ੍ਰਮੋਸ਼ਨ ਦੇ ਲਈ ਆਪਣੀਆਂ ਫੋਟੋਆਂ ਦੇ ਨਾਲ ਜ਼ਰੂਰ ਸਾਡੀਆਂ ਬਾਈਟਾਂ ਜਾਂ ਆਪ ਖੁਦ ਦੇਖੋ ਇਸ ਉਮਰ 'ਚ ਬੋਲਦੀਆਂ ਨੇ। ਤੇ ਇਹ ਬੇਟੀਆਂ ਜਿਹੜੀਆਂ ਆਗਾਜ਼ ਦੇ ਲਈ ਸੱਚੇ ਦਿਲੋਂ ਚੱਲਦੀਆਂ, ਅੱਜ ਅਸੀਂ ਇਹਨਾਂ ਬੱਚੀਆਂ ਕੋਲੋਂ ਹੀ ਮਤਲਬ ਜਿਹੜਾ ਦਫ਼ਤਰ ਦਾ ਰਿਬਨ ਕਟਾ ਰਹੇ ਆ। ਪਹਿਲਾਂ ਜ਼ੋਰਦਾਰ ਕਲੈਪਿੰਗ ਕਰ ਦਿਓ ਇਹਨਾਂ ਬੱਚਿਆਂ ਦੇ ਲਈ, ਬਹੁਤ ਪਿਆਰੀਆਂ ਬੱਚੀਆਂ ਨੇ, ਕਿਉਂਕਿ ਸਾਡੀ ਜਿਹੜੀ ਆਗਾਜ਼ ਟੀਮ ਹੈ, ਤੁਹਾਨੂੰ ਪਤਾ, ਉਹ ਥੈਲਾਸੀਮਿਕ ਬੱਚਿਆਂ ਦੇ ਨਾਲ ਹੀ ਕਰਦੀ, ਬੱਚਿਆਂ ਨਾਲ ਹੀ ਰਿਲੇਟਿਡ ਹੈ। ਤੇ ਇਹ ਛੋਟੀਆਂ ਬੱਚੀਆਂ, ਮੇਰੇ ਫਾਦਰ ਸਾਹਿਬ ਖੜੇ, ਮੇਰੀ ਮਦਰ ਖੜੇ ਆ, ਮੇਰੀ ਵਾਈਫ ਖੜੀ, ਹੋਰ ਦਕਵਾ ਸਾਹਿਬ ਖੜੇ ਨੇ, ਅੰਕਲ ਜੀ ਸਾਡੇ ਖੜੇ ਨੇ, ਸਾਰੇ ਹੀ ਖੜੇ ਨੇ ਜਿਹੜੇ ਕਿ ਸਾਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਆ। ਪਰ ਮੈਂ ਗੁਸਤਾਖੀ ਕਰ ਰਿਹਾ ਕਿ ਇਹਨਾਂ ਬੱਚੀਆਂ ਕੋਲੋਂ ਜਿਹੜਾ ਰਿਬਨ ਕਟਾ ਰਿਹਾ। ਸਭ ਤੋਂ ਵਧੀਆ ਇਹ ਲਓ ਬੱਚੇ, ਇਹ ਦੋਨੋਂ ਫੜੋ, ਦੋਨੋਂ ਪਕੜੋ।
ਬੱਚੇ ਸਾਹਮਣੇ। ਚਲੋ, ਰੈਡੀ।
ਲਓ ਜੀ, ਇਹ ਪਿਆਰੀਆਂ ਬੱਚੀਆਂ, ਇਹ ਥੋੜਾ ਅੱਗੇ ਆਓ, ਤੁਸੀਂ ਅੱਗੇ ਆਓ। ਆਓ ਪੁੱਤਰ, ਤੁਸੀਂ ਅੱਗੇ ਆਓ। ਮਤਲਬ ਇਹ ਬੱਚੀਆਂ ਵੀ ਕੁਛ ਨਾ ਕੁਛ ਇੱਕ ਮੇਰੀ ਬੋਲੇਗੇ ਬੇਟਾ, ਜਿਹੜਾ ਬੋਲੇਗਾ ਬੋਲੇਗਾ। ਇਹ ਬੜਾ ਵਧੀਆ ਬੋਲਦੀ ਆ।
ਹਾਂਜੀ ਬੱਚੇ।
ਕੁਛ ਵੀ ਬੋਲ ਦਿਓ ਤੁਸੀਂ, ਜੋ ਤੁਹਾਡਾ
आज जो नया दफ्तर ओपन हुआ है, उसके बारे में बोलो।
ਤੇ ਇੰਨੇ ਚੰਗੇ ਹੈਗੇ ਆ ਕਿ ਜਿਹੜੇ ਜਿਹੜੇ ਬੱਚਿਆਂ ਨੂੰ ਖੂਨ ਨਹੀਂ ਮਿਲਦਾ, ਉਹਨਾਂ ਨੂੰ ਖੂਨ ਦਿੰਦੇ ਹਨ। ਤੇ ਇਹ ਜਦ 12 ਸਾਲ ਇਹਨਾਂ ਨੂੰ ਪੂਰੇ ਹੋ ਗਏ ਤੇ ਇਹਨਾਂ ਨੇ ਨਵਾਂ ਦਫ਼ਤਰ ਬਣਾਇਆ ਤੇ ਇਹਨਾਂ ਦਾ ਧੰਨਵਾਦ ਹੈ ਕਿ ਸਾਨੂੰ ਇੱਥੇ ਸਾਰਿਆਂ ਨੂੰ ਬੁਲਾਇਆ ਨੇ, ਆਪਣੇ ਦੋਸਤਾਂ ਨੂੰ, ਇਹਨਾਂ ਨੇ ਆਪਣੇ ਜਿਹੜੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੁਲਾਇਆ ਤੇ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਇਹ ਖੂਨ ਜਾਂ ਮਹਾਂਦਾਨ ਖੂਨਦਾਨ ਕੈਂਪ ਲਾਉਂਦੇ ਹਨ। ਇਹਨਾਂ ਲਈ ਧੰਨਵਾਦ।
ਬੋਲੇ ਸੋ ਨਿਹਾਲ।
ਸਾਡੇ ਨਾਲ ਸਾਡੇ ਦਗੋਆ ਸਾਹਿਬ ਆਏ ਨੇ। ਸਿਰਫ ਸ਼ਾਰਟ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋ ਤੇ ਦਗੋਆ ਸਾਹਿਬ, ਤੁਸੀਂ ਬੋਲ ਦਿਓ।
ਆਗਾਜ਼ ਟੀਮ ਜੋ ਕੰਮ ਕਰ ਰਹੀ ਹੈ, ਮੈਂ ਸਮਝਦਾ ਵਿਲੱਖਣ ਕੰਮ ਹੈ, ਕਿਉਂਕਿ ਪੁੰਨਦਾਨ ਇਹੀ ਸਭ ਤੋਂ ਵੱਡਾ ਪੁੰਨਦਾਨ ਹੈ, ਦੂਸਰੀ ਸੇਵਾ ਕਰਨਾ। ਸਤਿਗੁਰੂ ਜੀ ਕਹਿੰਦੇ ਆ, 68 ਤੀਰਥ ਸਗਲ ਪੁੰਨ ਜੀਅ ਦਇਆ ਪ੍ਰਵਾਨ। ਜਿਹੜਾ ਜੀਅ ਤੇ ਦਇਆ ਕਰਦਾ, ਉਸ ਤੋਂ ਵੱਡੀ ਕੋਈ ਦਇਆ ਨਹੀਂ ਹੋ ਸਕਦੀ। ਮੈਂ ਇਹਨਾਂ ਨੇ ਇਸ ਦਫ਼ਤਰ ਖੋਲ੍ਹੇ ਬਹੁਤ ਬਹੁਤ ਵਧਾਈ ਦਿੰਦਾ, ਅਰਦਾਸ ਕਰਦਾ ਸਤਿਗੁਰੂ ਜੀ ਇਹਨਾਂ ਨੂੰ ਹੋਰ ਸੇਵਾ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਮੱਕੜ।